ਮੈਂ ਕਹਿਣਾ ਚਾਹੁੰਦਾ ਜੀ, ਮੇਰਾ ਬਾਹਠਵਾਂ ਜਨਮ ਦਿਨ ਤਾਂ ਜੀ, ਤੇ ਮੈਨੂੰ ਲੋਕਾਂ ਦੀਆਂ ਮੁਬਾਰਕਬਾਦ ਵੀ ਬਹੁਤ ਆਈਆਂ। ਮੈਂ ਸੋਚਿਆ ਕਿ ਅੱਜ ਕੱਲ੍ਹ ਵਾਤਾਵਰਣ ਦੇ ਜਿਹੜੇ ਪਰਿਆਵਰਨ ਦੇ ਹਰਾ ਭਰਾ ਰੱਖਣ ਦੇ ਲਈ ਜਿਹੜਾ ਪ- ਪੌਦਾ ਰੋਪਣ ਦੀ ਰਸਮ ਪੂਰੇ ਹਿੰਦੁਸਤਾਨ 'ਚ ਚੱਲ ਰਹੀ ਹੈ, ਕਿਉਂ ਨਾ ਮੈਂ ਆਪਣੇ ਜਨਮ ਦਿਨ ਦੇ ਮੌਕੇ ਤੇ ਕੋਈ ਨਾ ਕੋਈ ਆਪਣੀ ਯਾਦਗਾਰੀ ਜਿਹੜਾ ਹੈ ਛਾਂ ਦਾ ਬੂਟਾ ਲਾਵਾਂ, ਜਿਹਨੂੰ ਲੋਕਾਂ ਨੂੰ ਵੀ ਲਾਭ ਮਿਲ ਸਕੇ। ਤੋਂ ਮੈਨੂੰ ਪ- ਵਣ ਵਿਭਾਗ ਨੇ ਨਗਰ ਕੌਂਸਲ ਪ੍ਰਧਾਨ ਹਰਜੀਤ ਹਰਜੀਤ ਸਿੰਘ ਜੀਤਾ ਜੀ, ਸਾਡੇ ਪ੍ਰਕਾਸ਼ ਸਿੰਘ ਜੀ ਤੇ ਰਾਜ ਘਈ ਜੀ, ਜਰਨੈਲ ਸਿੰਘ ਨਿੱਕੂਵਾਲ ਜੀ, ਅਮ- ਅਮਰੀਕ ਸਿੰਘ ਪੰਮੀ ਜੀ ਤੇ ਦ- ਜਗਦੇਵ ਸਿੰਘ ਦਿਲਬਰ ਜੀ, ਤੁਹਾਡਾ ਕਿ ਦਲਜੀਤ ਸਿੰਘ ਜੀ, ਦਲਜੀਤ ਸਿੰਘ ਜੀ, ਜੰਗਲਾਤ ਮਹਿਕਮੇ ਵੱਲੋਂ ਪੂਰਾ ਸਹਿਯੋਗ ਦਿੱਤਾ। ਤੇ ਰਾਜ ਘਈ ਜੀ ਨੇ ਮੈਨੂੰ ਅੱਜ ਕਿਹਾ ਵੀ ਤੁਹਾਨੂੰ ਜਨਮ ਦਿਨ ਪਹਿਲਾਂ ਤਾਂ ਮੁਬਾਰਕਾਂ, ਵੀ ਅੱਜ ਇੱਕ ਅਸੀਂ ਤੁਹਾਡੀ ਯਾਦਗਾਰ ਵੀ ਜਿਹੜੇ ਯਾਦਗਾਰ ਮੌਕੇ ਤੇ ਜਿਹੜੇ ਦੇ ਦਰਖਤ ਲਾਣਾ ਜਿਹੜਾ ਅੱਜ, ਤੇ ਮੈਂ ਅੱਜ ਲਾ ਕੇ ਲਾ ਚੱਲਿਆ ਰੱਖਣਾ ਨੂੰ।
ਰਾਜਪਾਲ ਜੀ ਆਗਰਾ, ਇਹ ਪੱਤਰਕਾਰੀ ਦੇ ਭੀਸ਼ਮ ਪਿਤਾਮਾ ਦਾ ਇਹਨਾਂ ਕੋਲ ਖਿਤਾਬ ਹੈ ਔਰ ਇਹ ਜਿਹੜੇ ਹੈ ਸਭ ਤੋਂ ਪੁਰਾਣੇ ਪੱਤਰਕਾਰ ਹੈ ਇਸ ਇਲਾਕੇ ਦੇ। ਬੜਾ ਜਿਹੜੇ ਨਵੇਂ ਪੱਤਰਕਾਰ ਹੈ, ਬੜਾ ਕੁਛ ਇਹਨਾਂ ਤੇ ਸਿੱਖਣ ਨੂੰ ਮਿਲਦਾ। ਔਰ ਇਹਨਾਂ ਦਾ ਅੱਜ ਜਨਮ ਦਿਨ ਸੀ। ਇਸ ਖੁਸ਼ੀ ਦੇ ਵਿੱਚ ਆਦਿ ਅੰਬੇਦਕਰ ਸਮਾਜ, ਸਾਡੇ ਜਿਹੜੇ ਰੰਗਕਰਮੀ ਹੈ ਰਾਜ ਘਈ ਜੀ, ਉਹਨਾਂ ਨੇ ਇਹ ਐਫਰਟਸ ਕੀਤੀਆਂ ਔਰ ਇਹ ਬੂਟਾ ਲਗਾਇਆ। ਔਰ ਇਹ ਆਮ ਲੋਕਾਂ ਨੂੰ ਵੀ ਅਪੀਲ ਹੈ, ਦੇਖੋ ਆਪਣੇ ਜਨਮ ਦਿਨ ਤੇ ਤੁਸੀਂ ਕੇਕ ਕੱਟਦੇ ਹੋ, ਪਾਰਟੀਆਂ ਕਰਦੇ ਹੋ, ਇਹਦੀ ਬਜਾਏ ਬੂਟੇ ਲਗਾਓ, ਵਾਤਾਵਰਣ ਨੂੰ ਬਚਾਓ। ਔਰ ਇਹ ਸੁਨੇਹਾ ਜਿਹੜਾ ਆਗਰਾ ਜੀ ਨੇ ਵੀ ਦਿੱਤਾ ਹੈ, ਰਾਜ ਘਈ ਜੀ ਨੇ ਵੀ ਦਿੱਤਾ ਹੈ। ਆਗਰਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਚਰਨ ਗੰਗਾ ਸਟੇਡੀਅਮ ਦੇ ਵਿੱਚ, ਇਤਿਹਾਸਕ ਚਰਨ ਗੰਗਾ ਸਟੇਡੀਅਮ ਹੈ, ਜਿੱਥੇ ਹੋਲਾ ਮਹੱਲਾ ਮਹੱਲਾ ਕੱਢਿਆ ਜਾਂਦਾ, ਖਾਲਸਾਈ ਫੌਜਾਂ ਕੱਢਦੀਆਂ, ਉਸ ਪਵਿੱਤਰ ਸਥਾਨ ਤੇ ਜਿਹੜਾ ਆਗਰਾ ਜੀ ਦੇ ਇੱਕ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਬੂਟਾ ਲਗਾਇਆ ਗਿਆ।
ਪਾਣੀ ਵਰਗੀ ਜ਼ਿੰਦਗੀ ਹੋਵੇ, ਪਾਣੀ ਵਰਗਾ ਸੁਭਾਅ, ਡਿੱਗ ਪਈਏ ਤਾਂ ਝਰਨਾ ਬਣ ਜਾਈਏ, ਤੁਰ ਪਈਏ ਤਾਂ ਦਰਿਆ। ਕਿਉਂਕਿ ਪੱਤਰਕਾਰੀ ਦੇ ਭੀਸ਼ਮ ਪਿਤਾਮਾ ਬਾਬਾ ਬੋਹੜ, ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਪੱਤਰਕਾਰ ਸ਼੍ਰੀ ਰਾਜਪਾਲ ਆਗਰਾ ਜੀ ਦੇ ਅੱਜ ਜਨਮ ਦਿਨ ਤੇ ਅਸੀਂ ਜਿਹੜਾ ਬੂਟਾ ਲਗਾਇਆ ਏ, ਉਹ ਆਗਰਾ ਜੀ ਦੇ ਕਰ ਕਮਲਾਂ ਨਾਲ ਲਵਾਇਆ ਏ। ਔਰ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਸਰਦਾਰ ਹਰਜੀਤ ਸਿੰਘ ਜੀਤਾ ਜੀ ਦਾ ਵੀ ਇੱਕ ਮੰਨਣਾ ਹੈ ਕਿ ਅਸੀਂ ਸ਼ਹਿਰ ਨੂੰ ਹਰਾ ਭਰਿਆ ਕਰੀਏ। ਔਰ ਸਾਡੇ ਗੁਰੂ ਜੀ ਆ ਇਹ, ਇਹਨਾਂ ਨੇ ਦੇਖੋ ਇਹਨਾਂ ਤੇ ਜ਼ਿੰਦਗੀ 'ਚ ਬਹੁਤ ਕੁਝ ਸਿੱਖਿਆ ਏ ਔਰ ਅੱਜ ਵੀ ਦੇਖੋ ਆਪਣੀ ਜ਼ਿੰਦਗੀ 'ਚ ਸਿਖਾ ਕੇ ਜਾ ਰਹੇ ਆ। ਇਹਨਾਂ ਦਾ ਇੱਕ ਪ੍ਰਣ ਹੈ ਕਿ ਮੈਂ ਗੁਰੂ ਨਗਰੀ ਨੂੰ ਹਰਿਆ ਭਰਿਆ ਦੇਖਣਾ ਚਾਹੁੰਦਾ। ਔਰ ਇਹਨਾਂ ਨੇ ਜਿੱਥੇ ਸਾਨੂੰ ਪ੍ਰੇਰਨਾ ਦਿੰਦੇ ਆ, ਉੱਥੇ ਆਮ ਜਨਤਾ ਨੂੰ, ਆਮ ਲੋਕਾਂ ਨੂੰ, ਬੱਚਿਆਂ ਨੂੰ ਵੀ ਪ੍ਰੇਰਨਾ ਦਿੰਦੇ ਆ ਕਿ ਬੱਚਿਓ, ਆਪਣੇ ਸੁੱਖ ਦੁੱਖ 'ਚ ਤੁਸੀਂ ਜਿਹੜਾ ਏ ਉਹ ਬੂਟਾ ਜ਼ਰੂਰ ਲਗਾਓ, ਤਾਂ ਕਿ ਅਸੀਂ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਕੁਛ ਨਾ ਕੁਛ ਦੇ ਕੇ ਜਾਈਏ। ਕਹਿੰਦਾ ਹੁੰਦਾ, "कल खेल में हम हो ना हो, गर्दिश में तारे रहेंगे सदा।" ਸੋ ਆਗਰਾ ਜੀ ਦੀ ਇਹ ਸੋਚ ਨੂੰ ਅਸੀਂ ਘਰ ਘਰ ਪਹੁੰਚਾਵਾਂਗੇ ਔਰ ਪੰਜਾਬ ਨੂੰ, ਦੇਸ਼ ਨੂੰ ਹਰਿਆ ਭਰਿਆ ਬਣਾਵਾਂਗੇ, ਤਾਂ ਕਿ ਸਾਡਾ ਜਿਹੜਾ ਇਹ ਪੰਜਾਬ ਹੈ ਇਹ ਹਰਿਆ ਭਰਿਆ ਰਵੇ।